ਕੀ ਯਾਰ, ਮੈਂ ਤਾਂ ਆਫਤ ਹੀ ਪਾਤੀ ਯਾਰ। ਉਹ ਬਹਿ ਗਿਆ ਉਹ ਤੇਰਾ ਬੇੜਾ ਭੁੱਲਿਆ, ਇਹ ਤਾਂ ਸਾਰਾ ਹੀ ਸੁੱਕਾ ਪਿਆ। ਆਹ ਤਾਂ ਯਾਰ ਚੰਗੀ ਨਹੀਂ ਕੀਤੀ ਬੰਦਿਆਂ ਨੇ ਮੇਰੇ ਨਾਲ ਜਮਾਂ ਵੀ। ਯਾਰ ਮੈਂ ਕੰਮ ਕਾਰ ਛੱਡ ਕੇ ਆਇਆ ਸਾਰੇ।
ਉਹ ਲੱਗਦਾ ਤੇਰਾ ਵੀ ਬਣ ਗਿਆ April Fool.
ਓਏ ਕਾਹਦਾ April Fool ਯਾਰ?
ਬਣਾਤਾ।
ਇਹ ਮੇਰਾ ਤਾਂ ਤਕੜਾ ਹੀ ਹੋਇਆ, ਮੈਂ ਤਾਂ ਘਰੇ ਜਵਾਕ ਛੱਡ ਕੇ ਆਇਆ ਯਾਰ।
ਉਹ ਭਰਾਵਾ, ਮੈਂ ਵੀ ਪ੍ਰੋਗਰਾਮ ਤੇ ਤਿਆਰ ਤੁਰ ਹੋਇਆ ਸੀਗਾ, ਮੈਂ ਕਿਹਾ ਲਾਸਟ ਪਾਣੀ ਹੈ, ਲਾਸਟ ਪਾਣੀ ਲਾ ਲਈਏ। ਪਹਿਲਾਂ ਇਸੇ ਪਾਣੀ ਦੇ ਮੁੱਦੇ ਤੇ ਮੇਰੇ ਤੇਰੇ ਨਾਲ ਹੋ ਗਿਆ, April Fool ਬਣਾਤਾ।
ਮੈਂ ਸੋਚਿਆ ਪੱਕੀਆਂ ਫਸਲਾਂ ਨੇ, ਪਾਣੀ ਕਿਹੜਾ ਲਾ ਗਿਆ, ਆ ਕੇ ਦੇਖੀਏ ਇੱਕ ਵਾਰੀ, ਇੱਥੇ ਤਾਂ ਸਾਰਾ ਹੀ ਸੁੱਕਾ ਪਿਆ। ਚੰਗਾ ਫੁੱਦੂ ਲਾ ਕੇ ਗਏ ਨੇ। ਕਿਹੜੇ ਨੇ ਲਾਇਆ ਤੇ ਮੈਨੂੰ ਇਹ ਦੱਸ, ਫੋਨ ਕਿਹਦਾ ਆਇਆ ਸੀ ਤੈਨੂੰ?
ਉਹ ਭਰਾਵਾ, ਬਹਿ ਜਾ।
ਬੈਠੇ ਬਾਈ।
ਆਪਣਾ ਤਾਂ ਜਿਹੜਾ ਮੇਰਾ ਤਾਂ ਪ੍ਰੋਗਰਾਮ ਵੀ ਕੈਂਸਲ ਕਰਤਾ। ਮੈਂ ਤਾਂ ਜਾਣਾ ਸੀ ਚੰਡੀਗੜ੍ਹ, ਬਹੁਤ ਇੰਪੋਰਟੈਂਟ ਮੀਟਿੰਗ ਸੀ ਮੇਰੀ। ਹੁਣ ਦੱਸ ਕੀ ਕਰੀਏ?
ਮੈਂ ਤੇਰੀ ਭਰਜਾਈ ਨੂੰ ਛੱਡ ਕੇ ਆਇਆ, ਜਵਾਕਾਂ ਨੂੰ ਛੱਡ ਕੇ ਆਉਣਾ ਸੀ ਮੈਂ ਸਕੂਲੇ। ਕਾਹਲੀ ਕਾਹਲੀ ਦੇ ਵਿੱਚ ਭੱਜਿਆ ਆਇਆ ਵੀ ਕਿਤੇ ਸਾਰਾ ਨਾ ਕਿਤੇ ਫਸਲ ਬਰਬਾਦ ਹੋ ਜੇ। ਉਤੋਂ ਮੌਸਮ ਇਹੋ ਜਿਹਾ ਹੋ ਰਿਹਾ ਤਾਂ ਉਰੇ ਆ ਕੇ ਦੇਖਿਆ ਭੱਠੇ ਹੀ ਬਹਿ ਗਿਆ ਜਿਨ੍ਹਾਂ ਨੇ ਮਜ਼ਾਕ ਕੀਤਾ ਮੇਰੇ ਨਾਲ।
ਸਿਮਰਿਆ, ਐਂ ਕਰ, ਉਸੇ ਬੰਦੇ ਨੇ ਮਜ਼ਾਕ ਮੇਰੇ ਨਾਲ ਕੀਤਾ ਉਹ, ਹੁਣ ਆਪਾਂ ਉਹਦੇ ਭਰਾ ਨਾਲ ਕਿਉਂ ਨਾ ਕਰ ਲਈਏ?
ਮਜ਼ਾਕ ਇਹੋ ਜਿਹਾ ਕਰੂੰਗਾ ਨਾ, ਬੰਦਾ ਜ਼ਿੰਦਗੀ ਭਰ ਯਾਦ ਰੱਖੂਗਾ ਮੈਨੂੰ ਵੀ ਹਾਂ ਯਾਰ, ਉਹ ਬੰਦੇ ਨੂੰ ਮਜ਼ਾਕ ਨਹੀਂ ਕਰਨਾ ਕਦੇ।
ਚੱਲ ਸਿਮਰਿਆ, ਲਾਉਣਾ ਸਕੀਮ ਕੋਈ।
ਸਕੀਮ ਲਾਉਣਾ ਕੋਈ ਤਗੜੀ ਜਿਹੀ, ਵੈਸੇ ਤਾਂ ਗੱਲਾਂ 'ਚ ਆਉਣ ਵਾਲਾ ਹੈ ਨਹੀਂ ਬੰਦਾ। ਬੰਤਿਆ ਨਛੱਤਰ ਨੇ ਮੇਰੇ ਨਾਲ ਮਾੜੀ ਤਾਂ ਕਰਤੀ, ਜਿਹੜੀ ਹੁਣ ਮੈਂ ਕਰੂੰਗਾ ਨਾ, ਜ਼ਿੰਦਗੀ ਭਰ ਯਾਦ ਰੱਖੂ ਮੇਰੇ। ਨਾ ਗੱਲ ਸੁਣ, ਬੈਠ। ਮੇਰੇ ਸਕੀਮ ਆਈ ਹੈ ਦਿਮਾਗ 'ਚ। ਆਪਾਂ ਕਰਦੇ ਆ ਉਹਨਾਂ ਨਾਲ ਛੋਟੇ ਨਾਲ ਮਜ਼ਾਕ। ਛੋਟੇ ਦਾ ਕੀ ਨਾਮ ਆ? ਗੁਰਮੀਤ।
ਗੁਰਮੀਤ।
ਗੁਰਮੀਤ ਨਾਲ ਕਰਦੇ ਆ ਮਜ਼ਾਕ ਵੀ ਤੁਹਾਡੇ ਵਾਲਾ ਵੱਡਾ ਉਹਨੂੰ ਪਤਾ ਹੀ ਆ, ਦਾਰੂ ਕੱਪਾ ਪੀਂਦਾ, ਠੀਕ ਹੈ।
ਹਾਂ।
ਉਹਨੂੰ ਕਹਿ ਦਾਂਗੇ ਇੱਧਰ ਆਏ ਹੋਏ ਸੀ, ਖੇਤ ਬੰਨੇ ਆਏ ਹੋਏ ਸੀਗੇ, ਮੋਟਰਸਾਈਕਲ ਲਈ ਫਿਰਦਾ ਸੀ, ਦੇਖਿਆ ਸੀ ਜਾਂਦਾ, ਹੁਣ ਤਾਂ ਸੂਏ 'ਚ ਡਿੱਗਿਆ ਦਿਖਿਆ ਸਾਨੂੰ। ਠੀਕ ਹੈ।
ਨਹੀਂ ਓਏ।
ਨਾ ਨਾ, ਫਿਰ ਹੋਰ ਮਜ਼ਾਕ ਕੀ ਕਰਨਾ?
ਵੈਸੇ April Fool ਹੀ
April Fool ਹੈ, ਉਹ ਕਿਹੜਾ ਸੱਚੀ ਮਰਦਾ ਯਾਰ।
ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਲਾਉਣਾ ਉਹਦੇ ਭਾਈ ਨੂੰ ਫੋਨ।
ਗੁਰਮੀਤ ਨੂੰ?
ਗੁਰਮੀਤ ਨੂੰ ਫੋਨ।
ਉਹ ਗੁਰਮੀਤ ਦਾ ਨੰਬਰ ਮੈਂ ਦਿੰਦਾ ਤੈਨੂੰ।
ਗੁਰਮੀਤ ਦਾ ਨੰਬਰ ਦੇ ਮੈਨੂੰ, ਮੇਰੇ ਨੋਟ ਕਰਾ ਨੰਬਰ।
ਲੈ ਨੋਟ ਕਰ। 99555।
99555।
87504।
87504।
ਹਾਂ।
ਲੈ ਵੀ ਮਿੱਤਰਾ, ਹੁਣ ਇਹਨੂੰ ਬਣਾਉਣਾ April Fool.
ਲੈ ਮਿੱਤਰਾ, ਵਧੀਆ ਸਕੀਮ ਲਾਈ ਹੁਣ।
ਪੂਰੀ ਤਕੜੀ ਲਾਊਂ। ਬੈਲ ਜਾਈ ਜਾਂਦੀ ਆ। ਕੀ ਹਾਲ ਨੇ ਛੋਟੇ ਭਾਈ? ਮੱਘਰ ਬੋਲਦਾ ਸੀਗਾ। ਉਹ ਛੋਟੇ ਭਾਈ, ਕਿੱਥੇ ਆ ਤੂੰ? ਭਾਣਾ ਹੀ ਵਰਤ ਗਿਆ ਯਾਰ।
ਪੁੱਛ ਨਾ ਬਾਈ, ਹੈ ਕਿੱਥੇ ਤੂੰ ਪਹਿਲਾਂ ਮੈਨੂੰ ਇਹ ਦੱਸ। ਉਹ ਤੁਹਾਡੇ ਵਾਲਾ ਵੱਡਾ ਨਹੀਂ ਹੈਗਾ ਜਿਹੜਾ ਨਛੱਤਰ, ਮੈਂ ਖੇਤ ਜਾਂਦਾ ਦੇਖਿਆ ਸੀ। ਇਦੋਂ ਬਾਅਦ ਉਹ ਤਾਂ ਪੁੱਛ ਨਾ ਯਾਰ, ਮੇਰੀ ਤਾਂ ਭੁੱਬੀ ਨਿਕਲ ਗਈ ਦੇਖ ਕੇ ਤੇਰੇ ਭਾਈ ਨੂੰ। ਉਹ ਤਾਂ ਸੂਏ 'ਚ ਡਿੱਗ ਗਿਆ ਯਾਰ, ਭਰੇ ਹੋਏ 'ਚ, ਸਣੇ ਮੋਟਰਸਾਈਕਲ। ਤੂੰ ਕਿੱਥੇ ਆ ਭਾਈ ਬਣ ਕੇ ਭੱਜ ਕੇ ਆ ਜਾ, ਛੇਤੀ ਆ ਜਾ ਯਾਰ। ਉਹ ਤਾਂ ਗਿਆ ਵਿਚਾਰਾ, ਮੈਨੂੰ ਤਾਂ ਦਿਖਿਆ ਵੀ ਨਹੀਂ ਮੋਟਰਸਾਈਕਲ, ਲੋਕਾਂ ਤੋਂ ਹੀ ਪਤਾ ਲੱਗਿਆ ਯਾਰ। ਉਹ ਤਾਂ ਕਹਿੰਦੇ ਡਿੱਗਿਆ, ਬਹੁਤ ਭੈੜਾ ਡਿੱਗਿਆ ਯਾਰ ਬੰਦਾ ਯਾਰ। ਤੂੰ ਭਾਈ ਬਣ ਕੇ ਜਿੱਥੇ ਵੀ ਆ ਛੇਤੀ ਆ ਜਾ, ਅਸੀਂ ਤਾਂ ਉੱਥੇ ਸੂਏ ਤੇ ਇਕੱਠ ਕਰੀ ਖੜੇ ਆ ਸਾਰੇ ਬੰਦੇ, ਜਿੱਥੇ ਵੀ ਆ ਜਾ। ਇਹ ਦੇਖੀ ਲੱਗਦਾ April Fool ਬਣਦਾ। ਨਾਲੇ ਤਾਂ ਨਛੱਤਰ ਯਾਦ ਰੱਖੂ, ਨਾਲੇ ਗੁਰਮੀਤ ਯਾਦ ਰੱਖੂ ਸਾਰੀ ਉਮਰ।
ਉਹਨੇ ਨੀ ਕਿਸੇ ਨਾਲ ਮਜ਼ਾਕ ਕਰਨਾ ਮੁੜ ਕੇ।
ਮੁੜ ਕੇ ਕਰਕੇ ਦਿਖਾਵੇ ਯਾਰ। ਮੈਂ ਰੋਟੀ ਛੱਡ ਕੇ ਆਇਆ ਘਰੋਂ, ਜਵਾਕ ਛੱਡ ਕੇ ਆਇਆ, ਭਰਜਾਈ ਛੱਡ ਕੇ ਆਇਆ ਤੇਰੀ।
ਮੈਂ ਵੀ ਮੀਟਿੰਗ ਛੱਡ ਕੇ ਆਇਆ ਹਾਂ ਭਰਾਵਾ, ਕਰੀਏ ਕੀ?
ਚੱਲ ਹੁਣ ਦੇਖਦੇ ਆ, ਆਉਂਦਾ ਆਉਂਦਾ ਉਹਦਾ ਭਾਈ, ਦੇਖਦੇ ਆ ਕੀ ਬਣਦਾ ਹੈ।
ਸਾਡੇ ਵਾਲਾ ਨਛੱਤਰ ਪਤਾ ਨੀ ਕਿੱਥੇ ਕਿੱਥੇ ਪੰਗੇ ਲੈਂਦਾ ਰਹਿੰਦਾ ਹੈਗਾ ਯਾਰ। ਕੰਡੇ ਬੀਜੀ ਜਾਂਦਾ, ਪੁੱਠੇ ਕੰਡੇ ਬੀਜਦਾ ਹੈਗਾ। ਕੀ ਯਾਰ ਇਹਨਾਂ ਦਾ ਸਰੇ ਅੱਜ।
ਕੀ ਗੱਲ ਯਾਰ, ਜਵਾਕ ਜਿਹਾ ਆਇਆ ਹੀ ਨਹੀਂ ਹਲੇ ਤੱਕ।
ਉਹ ਚੱਲ ਯਾਰ, ਹੁਣ ਕਿਹੜਾ ਆਉਣਾ ਉਹਨੇ। ਚੱਲ ਚੰਗਾ ਫਿਰ, ਮੈਂ ਚੱਲਿਆ ਯਾਰ, ਮੈਂ ਕੀ ਆ ਉੱਥੇ ਬੰਦੇ ਖੜੇ ਡੀਕ ਰਹੇ ਨੇ।
ਉਹ ਦੇਖਦੇ ਆ, ਖੜ ਜਾ, ਸਵਾਦ ਲੈਂਦੇ ਆ, ਕੀ ਪਤਾ ਆ ਜੇ।
ਉਹ ਨਹੀਂ, ਇਹ ਜਿਹੀਆਂ ਗੱਲਾਂ ਦਾ ਕਾਹਦਾ ਸਵਾਦ ਹੈ। ਚੱਲ ਚੰਗਾ ਯਾਰ, ਮੈਂ ਚੱਲਿਆ ਫਿਰ।
ਚੱਲ ਫਿਰ ਮੈਂ ਵੀ ਚੱਲ ਫਿਰ ਮੈਂ ਵੀ ਜਾਣਾ ਘਰੇ, ਚੱਲ ਦੇਖ ਲੈਣੇ, ਨਹੀਂ ਪਤਾ ਰਾਸਤੇ 'ਚ ਆਉਂਦਾ ਹੋਵੇ।
ਹੈਂ, ਚੱਲ ਠੀਕ ਹੈ, ਓਕੇ ਓਕੇ, ਹਾਂ ਚੰਗਾ ਚੰਗਾ।
ਚੱਲ ਠੀਕ ਹੈ, ਚੰਗਾ।
ਉਹ ਕੌਣ ਡਿੱਗਿਆ ਪਿਆ ਜੀ?
ਉਹ ਨਸ਼ੇੜੀ ਨਸ਼ੂੜੀ ਲੱਗਦਾ ਕੋਈ।
ਹੈ ਨਸ਼ੇੜੀ ਹੈ?
ਹਾਂ ਬਈ।
ਹੈਲੋ, ਓ ਭਾਈ ਸਾਹਿਬ,
ਓ ਬਾਈ, ਓ ਬਾਈ, ਮੇਰੇ ਮੋਟਰਸਾਈਕਲ ਡਿੱਗਿਆ ਉੱਤੇ, ਚੱਕ ਲਿਓ।
ਕੀ ਖਾਦਾ ਤੈਂ?
ਕੁਛ ਨਹੀਂ ਖਾਦਾ ਬਾਈ, ਕੁਛ ਨਹੀਂ।
ਹੈ
ਚੱਲ ਚਲਾ ਯਾਰ, ਉੱਠ ਯਾਰ, ਉੱਠ।
ਖੜਾ ਹੋ। ਨਵੇਂ ਮੁੰਡੇ ਆ, ਤੁਸੀਂ ਨਸ਼ੇ ਪੱਤੇ ਕਿਉਂ ਕਰਦੇ ਹੋ?
ਉਹ ਬਾਈ, ਨਸ਼ਾ ਪੱਤਾ ਕੁਛ ਨਹੀਂ ਕਰਿਆ ਹੋਇਆ ਮੇਰਾ।
ਹਾਂ, ਹੋਰ ਕੀ ਹੋ ਗਿਆ?
ਮੈਨੂੰ ਤਾਂ ਬੇਪਤਾਂ ਚ ਆਇਆ, ਮੈਂ ਤਾਂ ਫੋਨ ਕਰਿਆ ਸੀ ਮੇਰੇ ਯਾਰ ਦੋਸਤ ਨੇ, ਕਹਿੰਦਾ ਵੀ ਐਂ ਕਰਕੇ, ਕਹਿੰਦਾ ਵੀ ਤੇਰੇ ਤਾਏ ਦਾ ਕਹਿੰਦਾ ਐਕਸੀਡੈਂਟ ਹੋ ਗਿਆ, ਕਹਿੰਦਾ ਜਲਦੀ ਖੇਤ ਆ ਜਾ, ਕਹਿੰਦਾ ਵੀ ਸੂਏ 'ਚ ਮੋਟਰਸਾਈਕਲ ਲੈ ਕੇ ਡਿੱਗ ਗਿਆ, ਕਹਿੰਦਾ ਪਾਣੀ ਆ ਚ।
ਬਹਿ ਜਾ ਉੱਤੇ ਨੇ
ਮੈਂ ਤਾਂ ਕਾਹਲੀ ਕਾਹਲੀ ਚ ਹਫੜਾ ਦਫੜੀ ਚ ਭੱਜਿਆ ਆਉਂਦਾ ਸੀਗਾ, ਇੱਥੇ ਬੁੜਕ ਗਿਆ, ਮੋਟਰਸਾਈਕਲ ਡਿੱਗ ਗਿਆ।
ਉਹਨੂੰ ਕਾਹਲੀ ਨੂੰ ਕੀ ਹੋਇਆ, ਆਰਾਮ ਨਾਲ ਆਇਆ ਕਰੋ ਸੀ। ਅਸੀਂ ਤਾਂ ਸਮਝਿਆ ਕੋਈ ਨਸ਼ੇ ਵਾਲਾ ਬੈਠਾ।
ਬਾਈ ਮੈਨੂੰ ਨਾ ਨਾ ਬਾਈ, ਨਸ਼ੇ ਵਾਲੀ ਗੱਲ ਕੋਈ ਮੈਂ ਨਸ਼ਾ ਤਾਂ ਮੈਂ ਕਰਦਾ ਨਹੀਂ ਹੈਗਾ ਕੋਈ। ਮੈਂ ਤਾਂ
ਆ ਦੇਖਣ ਨੂੰ ਤਾਂ ਲੱਗਦਾ ਸਹੀ ਹੈ ਜੀ।
ਆਹ ਮੁੰਡਾ ਠੀਕ ਲੱਗਦਾ।
ਹਾਂ,
ਬਾਈ ਸੱਟ।
ਲੈ ਯਾਰ ਬੰਤਾ ਵਗ ਗਿਆ, ਮੈਂ ਵੀ ਜਾਣਾ ਘਰੇ। ਦੇਖਦਾ ਓਏ ਆ ਕਿਵੇਂ ਇਕੱਠ ਜਾ ਕਰੀ ਖੜੇ ਨੇ ਯਾਰ ਬੰਦੇ। ਓਏ ਇਹ ਤਾਂ ਉਹਨਾਂ ਵਾਲਾ ਲੱਗਦਾ। ਉਹ ਕੀ ਹੋ ਗਿਆ ਤੈਨੂੰ? ਠੀਕ ਹੈ?
ਬਾਈ ਮੈਂ ਡਿੱਗ ਗਿਆ ਯਾਰ ਮੋਟਰਸਾਈਕਲ ਇੱਥੇ ਹੁਣ।
ਤੂੰ ਕਿਵੇਂ ਡਿੱਗ ਗਿਆ ਪਤੰਦਰਾ?
ਬਾਈ ਮੈਨੂੰ ਫੋਨ ਕਰਿਆ ਸੀ ਤੁਸੀਂ ਨੇ, ਕਹਿੰਦੇ ਵੀ ਐਂ ਕਰਕੇ ਵੀ।
ਉਹ ਪਤੰਦਰਾ ਤੂੰ ਸੀਰੀਅਸ ਲੈ ਗਿਆ ਯਾਰ ਸਾਡੇ ਮਜ਼ਾਕ ਨੂੰ। ਅਸੀਂ ਤਾਂ ਮਜ਼ਾਕ ਕੀਤਾ ਸੀ, April Fool ਸੀ ਅੱਜ।
ਬਾਈ ਮੈਂ ਯਾਰ ਪਹਿਲੀ ਬਿਪਤਾ ਸੀ, ਤੁਸੀਂ ਮੈਨੂੰ
ਓਹੋ ਯਾਰ, ਅਸੀਂ ਤਾਂ ਮਜ਼ਾਕ ਕੀਤਾ ਸੀ, April Fool ਸੀ ਮਜ਼ਾਕ।
ਕਿਹਨੇ ਕਰਿਆ ਸੀ ਤੈਨੂੰ ਫੋਨ ਯਾਰ?
ਬਾਈ ਮੈਂ ਮਜ਼ਾਕ ਕੀਤਾ ਸੀ ਇੱਕ ਮੁੰਡੇ ਨਾਲ ਯਾਰ।
ਯਾਰ ਤੂੰ ਹੱਦ ਕਰ ਯਾਰ, ਬੰਦਾ ਮਰ ਜਾਂਦਾ ਜੇ ਅਸੀਂ ਨਾ ਉਹਦੇ ਉੱਤੇ ਮੋਟਰਸਾਈਕਲ ਡਿੱਗਿਆ ਸੀ ਉਹਦੇ।
ਯਾਰ ਸਾਨੂੰ ਕਿਸੇ ਨੇ ਮਜ਼ਾਕ ਕਰਤਾ ਸੀ, ਕਿਹਾ ਚੱਲ ਇਹਦੇ ਭਾਈ ਨੂੰ ਕਰ, ਇਹਦੇ ਭਾਈ ਨੇ ਸਾਡੇ ਨਾਲ ਮਜ਼ਾਕ ਕਰਤਾ ਸੀ, ਨੇ ਇਹਦੇ ਨਾਲ ਕਰਤਾ ਯਾਰ।
ਹੁਣ ਅਸੀਂ ਮਜ਼ਾਕ ਕਰੀਏ ਤੇਰੇ ਨਾਲ?
ਸਾਨੂੰ ਕੀ ਪਤਾ ਸੀ ਯਾਰ ਐ ਹੋ ਜੂਗਾ, ਤਾਂ ਸੱਟ ਫੇਟ ਖਾ ਕੇ ਬਹਿ ਜੂਗਾ।
ਦੋ ਲਾ ਯਾਰ ਕੱਟ ਤੇ।
ਬਾਈ ਗਲਤੀ ਹੋ ਗਈ ਬਾਈ, ਗਲਤੀ ਹੋ ਗਈ ਬਾਈ, ਅੱਗੇ ਤੋਂ ਨਹੀਂ ਕਰਦੇ ਯਾਰ ਮਜ਼ਾਕ ਬਾਈ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ? ਤੇ ਸਾਡਾ ਵੀਡੀਓ ਬਣਾਉਣ ਦਾ ਮੰਤਵ ਵੀ ਇਹ ਸੀ ਕਿ ਲੋਕਾਂ ਨੇ ਅੱਜ ਕੱਲ੍ਹ ਦੀ ਮੰਡੀਰ ਨੇ ਬਣਾ ਰੱਖਿਆ ਇੱਕ April Fool, April Fool ਨਾਮ ਦੀ ਚੀਜ਼ ਚੱਲੀ ਆ, ਕਿਸੇ ਨੂੰ ਵੀ ਮਜ਼ਾਕ ਕਰ ਦੇਣਾ। ਬੰਦੇ ਸੋਚਦੇ ਨਹੀਂ ਕਿ ਅੱਗੇ ਵਾਲੇ ਤੇ ਜਿਹੜਾ ਆਪਾਂ ਮਜ਼ਾਕ ਕਰਨ ਜਾ ਰਹੇ ਹਾਂ ਉਹਦਾ ਕੀ ਕੀ ਸਿੱਟਾ ਨਿਕਲ ਸਕਦਾ। ਉਹ ਵੀਡੀਓ ਦੇ ਵਿੱਚ ਦਿਖਾਇਆ ਤੁਹਾਨੂੰ ਸਾਰਿਆਂ ਨੂੰ, ਠੀਕ ਹੈ। ਤੇ ਉਸ ਚੀਜ਼ ਤੋਂ ਇੱਕ ਪ੍ਰੇਰਨਾ ਲਓ ਕਿ ਕਿਸੇ ਨਾਲ ਵੀ ਇਹੋ ਜਿਹਾ ਮਜ਼ਾਕ ਨਾ ਕਰੇ ਕਿ ਬੰਦੇ ਦੀ ਜ਼ਿੰਦਗੀ ਤੇ ਆ ਜੇ।
ਜੀ।
ਆਪਾਂ ਇਹਦੇ ਵਿੱਚ ਇਹ ਦਿਖਾਇਆ ਜੀ ਵੀ ਮਜ਼ਾਕ ਕਿੰਨਾ ਕੁ ਮਹਿੰਗਾ ਪੈ ਸਕਦਾ। ਇਹ ਤਾਂ ਇੱਕ ਉਦਾਹਰਨ ਸੀ। ਜੇ ਇਹ ਹਾਦਸਾ ਸੱਚੀ ਸੜਕ ਤੇ ਕਿਤੇ ਵਾਪਰ ਜੇ ਤੇ ਉੱਥੇ ਕੋਈ ਨਾ ਹੋਵੇ, ਮੌਜੂਦ ਨਾ ਹੋਵੇ, ਤਾਂ ਉਹ ਹਾਦਸਾ ਕਿਸੇ ਨੂੰ ਕਿੰਨਾ ਕੁ ਮਹਿੰਗਾ ਪੈ ਸਕਦਾ।
ਦੋਸਤੋ, ਮਜ਼ਾਕ ਕਰਨਾ ਵੀ ਕਿਸੇ ਹੱਦ ਤੱਕ ਜ਼ਾਇਜ ਹੈ। ਇੱਕ ਛੋਟੀ ਜਿਹੀ ਗਲਤੀ ਨਾਲ ਵੱਡੇ ਵੱਡੇ ਹਾਦਸੇ ਹੋ ਸਕਦੇ ਨੇ। ਉਮੀਦ ਕਰਦੇ ਹਾਂ ਤੁਸੀਂ ਸਾਡੀ ਵੀਡੀਓ ਤੱਕ ਸੇਧ ਲਓਗੇ ਤੇ ਇਹੋ ਜਿਹੀਆਂ ਗਲਤੀਆਂ ਨਹੀਂ ਕਰੋਗੇ। ਧੰਨਵਾਦ।